ਜਦੋਂ ਬੀਐਸਐਫ ਨੇ ਸਾਨੂੰ ਖਬਰ ਕੀਤੀ, ਅਸੀਂ 4 ਵਜੇ ਤੋਂ ਲੱਗ ਕੇ 12:30 ਵਜੇ ਤੱਕ ਇੱਥੇ ਬੰਨਾਂ ਤੇ ਤਿੰਨ ਜਗ੍ਹਾ 'ਤੇ ਬੰਨ੍ਹ ਟੁੱਟਾ। ਉਹ ਗੁੱਟੀਆਂ ਭਰ ਭਰ ਮਿੱਟੀ ਦੀਆਂ, ਪਿੱਛੋਂ ਟਿੱਪਰ ਮੰਗਾ ਮੰਗਾ ਮਿੱਟੀ ਦੀਆਂ ਬੰਨ੍ਹਦੀਆਂ। 12:30 ਵਜੇ ਕੋਈ ਪੇਸ਼ ਨਹੀਂ ਗਈ ਤੇ ਉਹ ਨੌਜਵਾਨ ਕਮ ਸੇ ਕਮ 100-150 ਸੀ, ਉਹ ਭੱਜ ਕੇ ਤੇ ਆਂਹਦੇ ਵੀ ਆਪਣੀਆਂ ਜਾਨਾਂ ਬਚਾ ਲਓ। ਉਹ ਸਾਰੇ ਕੋਰੀਡੋਰ 'ਚ ਆਣ ਪਹੁੰਚੇ ਸੀ ਤੇ ਉਹਦੇ ਕਰਕੇ ਜਾਨਾਂ ਬਚਾ ਗਏ, ਨਹੀਂ ਤਾਂ 200-250 ਜੀ ਪਿੰਡ ਪੱਖੋਕਿਆਂ ਤੋਂ ਰਾਵੀ ਦੇ ਭੇਟੇ ਚੜ੍ਹ ਜਾਣਾ ਸੀ।
ਇੱਦਾਂ ਦੇ ਆ ਵੀ ਜਿਹੜੀ ਕੁਦਰਤੀ ਮਾਰ ਪਈ ਆ ਨਾ, ਕਈ ਥਾਂ ਤੇ ਇੱਦਾਂ ਦੇ ਨੇ ਵੀ ਜਿੱਥੋਂ 4-4 ਦਿਨ ਲੋਕ ਕੋਠਿਆਂ ਤੋਂ ਨਹੀਂ ਉਤਰੇ। ਜੀ। ਕੋਈ ਉੱਥੇ ਮਸੂਆ ਨਹੀਂ ਗਿਆ, ਕੋਈ ਬੰਦਾ ਨਹੀਂ ਪਹੁੰਚਿਆ। ਅਜੇ ਮੀਡੀਆ ਦਾ ਬੜਾ ਧੰਨਵਾਦ ਆ ਵੀ ਜਿਹੜਾ ਉੱਥੋਂ ਤੱਕ ਪਹੁੰਚਿਆ। ਸਾਡੇ ਉੱਧਰ ਦਰਾਂਗਲਾ ਬੈਲਟ ਜਿਹੜੀ ਆ ਨਾ, 4 ਦਿਨ ਬੰਦਾ ਉੱਥੇ ਰਿਹਾ, ਐਸਡੀਐਮ, ਡੀਸੀ ਤੱਕ ਵੀ ਫੋਨ ਕੀਤੇ, ਪਰ ਕਿਸੇ ਨੇ ਬੰਦਾ ਨਹੀਂ ਲਾਹਿਆ।
ਜਿਹੜੇ ਡੁੰਮ ਪਹਿਲੇ ਪਏ ਨਾ, 37 ਸਾਲ ਹੋ ਗਏ ਉਹਨੂੰ ਪਹਿਲੇ ਹੜ੍ਹ ਨੂੰ, ਉਹ ਨਹੀਂ ਪੂਰੇ ਹੋਏ, ਉਹ ਨਹੀਂ ਪੂਰੇ ਹੋਏ ਤੇ ਹੁਣ ਇਹ ਕਿੰਨੇ ਬੰਨ੍ਹਣੇ ਇੰਨੇ ਨੇ? ਜਿੱਥੇ ਪਾੜ ਪੈ ਗਿਆ ਆ, ਜਿੱਥੇ ਪਾੜ ਪਿਆ ਨਾ ਉਹ ਤੇ ਆ ਇੱਥੇ 5-5, 6-6 ਕਿੱਲੇ ਜਿਹੜੇ ਡੂੰਘਾ ਲੈ ਗਿਆ। ਅੱਗੇ ਸਾਡੇ ਉੱਥੇ ਪੈਲੀਆਂ ਦੇ ਵੈਰੋਕੀ ਗਾਂਹ ਡੁੰਮ ਖਾਸਾਂ ਵਾਲੀ ਦੇ ਅਗਲੇ ਪਾਸੇ, ਉੱਥੇ 6 ਕਿੱਲਿਆਂ ਦਾ ਡੁੰਮ ਰੇਤਾ ਚਾੜ੍ਹਤੀ ਆ। ਉਹ ਕਦੋਂ ਪੂਰੇ ਹੋਣਗੇ? ਉਹ ਕੌਣ ਕਰੇਗਾ ਹੁਣ? ਨਾ ਪਿਛਲੀ ਕਣਕ ਵੀ ਲੱਗ ਗਈ ਸਾਡੀ, ਗੋਭੀਆਂ ਵੀ ਗਈਆਂ, ਕਣਕ, ਦੋ ਫਸਲਾਂ ਸਾਡੀਆਂ ਉੱਡ ਗਈਆਂ ਜੀ।
ਜਿਹੜਾ ਸਰੂਪ ਸੀ ਛੱਤੀ ਤੇ ਧਰਿਆ, ਕਿਉਂਕਿ ਉਹ ਬਾਬਾ ਇਕੱਲਾ ਸੀ, ਸਾਰਾ ਪਿੰਡ ਦੇ ਨੌਜਵਾਨ ਧੁੱਸੀ ਬੰਨ੍ਹ 'ਚ ਗਏ ਸੀ। ਬਾਬੇ ਇਕੱਲੇ ਨੇ ਇੰਨੀ ਬੜੀ ਕਰਤੀ ਵੀ ਤਾਂਹ ਉੱਪਰ ਰੱਖ ਕੇ, ਯਾਨੀ ਕਿ ਉਹ ਬਾਬੇ ਦੇ ਖੁਦ ਪੰਜ ਛੇ ਡੰਗਰ ਰੁੜ੍ਹ ਗਏ, ਉਹਨੇ ਡੰਗਰਾਂ ਵੱਲ ਨਹੀਂ ਵੇਖਿਆ। ਉਹ ਮਹਾਰਾਜ ਦੇ ਬੀੜਾਂ ਤਾਂਹ ਕਰਤੀਆਂ, ਕੁਝ ਰੁਮਾਲੇ ਤਾਂਹ ਕਰਤੇ, ਜੋ ਵੀ ਹੋਇਆ ਕਰਕੇ ਤਾਂ ਆਪ ਉਹ ਫਿਰ ਉੱਪਰ ਆ ਗਿਆ। ਬਾਕੀ ਉਹਦਾ ਵੀ ਦਾਣਾ ਪੱਕਾ ਰੁੜ੍ਹ ਕੇ ਡਰੰਮਾਂ ਦੇ ਵਿੱਚ ਚਲ ਗਿਆ। ਹਾਲਾਤ ਬਹੁਤ ਮਾੜੇ ਆ।
Azad Lok Channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਸੁਰਿੰਦਰ ਸਹੋਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਡੇਰਾ ਬਾਬਾ ਨਾਨਕ, ਜਿਹੜਾ ਕਰਤਾਰਪੁਰ ਕੋਰੀਡੋਰ ਹੈ, ਬਿਲਕੁਲ ਸਾਹਮਣੇ ਜਿਹੜਾ ਕੋਰੀਡੋਰ ਹੈ, ਔਰ ਅਸੀਂ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਕਿ ਪਿਛਲੇ ਦਿਨੀਂ ਇੱਧਰਲੇ ਪਾਸੇ ਝਾਤੀ ਮਾਰੀਏ ਤਾਂ ਰਾਵੀ ਦਰਿਆ ਦੇ ਉੱਤੇ ਜਿਹੜਾ ਦੋ ਜਗ੍ਹਾ ਤੇ ਧੁੱਸੀ ਬੰਨ੍ਹ ਟੁੱਟਣ ਦੇ ਕਾਰਨ ਜਿਹੜੇ ਇੱਥੇ ਪਿੰਡ ਸੀ, ਉਹ ਹੜ੍ਹ ਦੇ ਪਾਣੀ ਦੀ ਜਿਹੜਾ ਚਪੇਟ ਵਿੱਚ ਆਏ ਸੀ। ਸੋ ਇੱਥੇ ਜਿਹੜੇ ਨਜ਼ਦੀਕੀ ਪਿੰਡ ਦੇ ਕੁਝ ਵਸਨੀਕ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਬਾਬਾ ਜੀ, ਪਿਛਲੇ ਦਿਨੀਂ ਕੀ ਜਿਹੜੀ ਇੱਥੇ ਜੋ ਵੀ ਕਰੋਪੀ ਹੋਈ ਹੈ, ਹੜ੍ਹ ਦੀ ਮਾਰ ਵੱਜੀ ਹੈ, ਕੀ ਹਾਲਾਤ ਸੀ, ਕੀ ਵਾਕਿਆ ਹੋਇਆ, ਜਰੂਰ ਦੱਸਿਓ।
ਮਹਾਰਾਜ ਜੀ, ਦੱਸਣਾ ਕੀ ਆ, ਇੱਥੇ ਘੱਟੋ ਘੱਟ ਇੱਕ ਇੱਕ ਕਿੱਲਾ ਗੋਭੀ ਦਾ 2-2, 3-3 ਲੱਖ ਦਾ, ਉਹ ਵੀ ਡੁੱਬ ਚੁੱਕਾ ਆ। ਜਿਹੜਾ ਧੁੱਸੀ ਬੰਨ੍ਹ ਇੱਕ ਥਾਂ ਤੋਂ 500 ਫੁੱਟ ਦਾ, ਇੱਕ ਥਾਂ ਤੋਂ 150-200 ਫੁੱਟ ਚੜਾਈ ਦੇ ਵਿੱਚ ਧੁੱਸਿਆ। ਕਮ ਸੇ ਕਮ ਉਹ 2-2, 4-4 ਕਿੱਲੇ ਪੈਲੀ ਬਰਬਾਦ ਹੋ ਚੁੱਕੀ ਆ, ਜਾਣੀ ਕਿ 50-50 ਫੁੱਟ, 80-80 ਫੁੱਟ ਡੂੰਘਾ ਟੋਆ ਤੇ ਤਲਾਬ ਬਣ ਗਿਆ। ਉਹ ਘੱਟੋ ਘੱਟ 10 ਸਾਲ ਤੱਕ ਪੂਰਾ ਨਹੀਂ ਹੋਣਾ। 10 ਸਾਲ ਤੱਕ ਇਹ ਇੱਥੋਂ ਤੱਕ ਇਹ ਨਹੀਂ ਹੋਣਾ। ਜਿਹੜੀ ਇਹਨਾਂ ਦੀ ਲੋਕਾਂ ਦੀ ਫਸਲ ਮਰ ਗਈ ਆ, ਇਹ 5-5 ਸਾਲ ਤੱਕ ਆਪਣੇ ਪੈਰੀਂ ਨਹੀਂ ਖਲੋਣੇ। ਜਿਹੜਾ ਆਮ ਨੁਕਸਾਨ ਹੋਇਆ ਤੂੜੀ ਦਾ, ਡੰਗਰਾਂ ਦਾ, ਉਹ ਵੀ ਬਹੁਤ ਜ਼ਿਆਦਾ ਹੋਇਆ। ਆਮ ਬਹੁਤ ਜ਼ਿਆਦਾ ਲੋਕ ਪਰੇਸ਼ਾਨੀ 2-3 ਦਿਨ। ਅੱਜ ਲੋਕ ਥੋੜ੍ਹੇ ਜਿਹੇ ਖੁਸ਼ਹਾਲ ਹੋਏ ਨੇ, ਬਾਹਰ ਆਏ ਨੇ, ਨਹੀਂ ਤਾਂ ਬਹੁਤ ਜ਼ਿਆਦਾ ਇੱਥੇ ਨੁਕਸਾਨ ਹੋਇਆ ਜੇ। ਮੈਂ ਤੇ ਗੌਰਮੈਂਟ ਕੋਲ ਇਹੋ ਹੀ ਅਪੀਲ ਕਰਨਾ, ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੋ ਤੇ ਵੱਧ ਤੋਂ ਵੱਧ ਇਹਨਾਂ ਦੇ ਤੁਸੀਂ ਬੰਨ੍ਹ ਦਾ ਪਾਣੀ ਰੋਕਣਾ ਸ਼ੁਰੂ ਕਰੋ। ਹੱਲੇ ਤੱਕ ਆਹ ਵੇਖੋ ਪਾਣੀ ਕਿੱਦਾਂ ਚੱਲਣ ਡਿਆ, ਹੱਲੇ ਤੱਕ ਕੋਈ ਮਿਆਦ ਨਹੀਂ। ਆਉਣ ਵਾਲੇ ਸਮੇਂ 'ਚ ਆਉਣ ਵਾਲੀ ਕਣਕ 'ਚ ਵੀ ਕੋਈ ਮਿਆਦ ਨਹੀਂ ਜਿਹੜੀ ਬੀਜੀ ਜਾਵੇ। ਇੱਥੋਂ ਤੱਕ ਕਿ ਗੌਰਮੈਂਟ ਜਲਦੀ ਤੋਂ ਜਲਦੀ ਧੁੱਸੀ ਬੰਨ੍ਹ ਵੀ ਤੇ ਉਹ ਹਾਫੜ ਜਿਹੜਾ ਹੋਇਆ ਉਹਦਾ ਵੀ ਕੋਈ ਨਾ ਕੋਈ ਕਰਨਾ।
ਜੀ।
ਧੰਨਵਾਦ।
ਬੀਤੇ ਦਿਨ ਤੁਸੀਂ ਦੱਸਿਆ ਸੀ ਕਿ ਜਦੋਂ ਇਹ ਬੰਨ੍ਹ ਟੁੱਟਾ ਸੀ ਤੇ ਨੌਜਵਾਨ ਵੀਰਾਂ ਦੇ ਵੱਲੋਂ ਇਹ ਬੰਨ੍ਹ ਬੰਨ੍ਹ ਕੇ ਤੇ ਪਿੰਡ ਵਾਸੀਆਂ ਦੀ ਜਾਨਾਂ ਬਚਾਈਆਂ ਗਈਆਂ ਸੀ। ਕੀ ਹੋਇਆ ਸੀ ਉਹ ਉਸ ਸਮੇਂ ਜਿਹੜਾ?
ਬੀਤੇ ਦਿਨ ਜਦੋਂ ਬੀਐਸਐਫ ਨੇ ਸਾਨੂੰ ਖਬਰ ਕੀਤੀ, ਅਸੀਂ 4 ਵਜੇ ਤੋਂ ਲੱਗ ਕੇ 12:30 ਵਜੇ ਤੱਕ ਇੱਥੇ ਬੰਨਾਂ ਤੇ ਤਿੰਨ ਜਗ੍ਹਾ 'ਤੇ ਬੰਨ੍ਹ ਟੁੱਟਾ। ਉਹ ਗੁੱਟੀਆਂ ਭਰ ਭਰ ਮਿੱਟੀ ਦੀਆਂ, ਪਿੱਛੋਂ ਟਿੱਪਰ ਮੰਗਾ ਮੰਗਾ ਮਿੱਟੀ ਦੀਆਂ ਬੰਨ੍ਹਨੀਆਂ। 12:30 ਵਜੇ ਕੋਈ ਪੇਸ਼ ਨਹੀਂ ਗਈ ਤੇ ਉਹ ਨੌਜਵਾਨ ਕਮ ਸੇ ਕਮ 100-150 ਸੀ, ਉਹ ਭੱਜ ਕੇ ਤੇ ਆਂਦੇ ਵੀ ਆਪਣੀਆਂ ਜਾਨਾਂ ਬਚਾ ਲਓ। ਉਹ ਸਾਰੇ ਕੋਰੀਡੋਰ 'ਚ ਆਣ ਪਹੁੰਚੇ ਸੀ ਤੇ ਉਹਦੇ ਕਰਕੇ ਜਾਨਾਂ ਬਚਾ ਗਈਆਂ, ਨਹੀਂ ਤਾਂ 200-250 ਜੀ ਪਿੰਡ ਪੱਖੋਕਿਆਂ ਤੋਂ ਰਾਵੀ ਦੇ ਭੇਟੇ ਚੜ੍ਹ ਜਾਣਾ ਸੀ ਤੇ ਡੰਗਰਾਂ ਦਾ ਤਾਂ ਪਤਾ ਹੀ ਨਹੀਂ ਸੀ। ਇਸ ਕਰਕੇ ਜਾਨਾਂ ਤੋਂ ਲੋਕ ਥੋੜ੍ਹੇ ਜਿਹੇ ਬਚ ਗਏ। ਬਾਕੀ ਇਹ ਤੋਂ ਅਸੀਂ ਇਹ ਵੀ ਕਾਸ਼ਤ ਕਰਨੇ, ਕੋਰੀਡੋਰ 'ਤੇ ਘੱਟੋ ਘੱਟ 200-250 ਫੁੱਟ ਪੁਲ ਬਣਿਆ ਹੁੰਦਾ ਤੇ ਜਾਨਾਂ ਦਾ ਨੁਕਸਾਨ ਕੋਈ ਨਹੀਂ, ਕਿਉਂਕਿ ਰਾਵੀ ਦਰਿਆ ਨੇ ਹਰ ਸਾਲ ਬਰਸਾਤਾਂ ਦੇ ਪਹਾੜ 'ਚ ਪੈਣੀਆਂ ਪੈਣੀਆਂ, ਹਰ ਸਾਲ ਚੜ੍ਹਨਾ ਹੀ ਚੜ੍ਹਨਾ। ਮੈਂ ਗੌਰਮੈਂਟ ਕੋਲ ਇਹ ਵੀ ਅਪੀਲ ਕਰਨਾ, ਬੇਨਤੀ ਕਰਨਾ ਵੀ ਇੱਥੇ 250-200 ਫੁੱਟ ਦਾ ਪੁਲ ਦਿੱਤਾ ਜਾਵੇ, ਜਾਣ ਕੇ ਮੁੜ ਕੇ ਜਾਨਾਂ ਦਾ ਨੁਕਸਾਨ ਨਾ ਹੋਵੇ, ਸਾਡੇ ਕਮਰਿਆਂ ਦਾ ਨੁਕਸਾਨ ਨਾ ਹੋਵੇ, ਕੋਠੀਆਂ ਦਾ ਨੁਕਸਾਨ ਨਾ ਹੋਵੇ, ਲੋਕਾਂ ਨੂੰ ਬਹੁਤੀਆਂ ਪਰੇਸ਼ਾਨੀਆਂ ਨਾ ਹੋਣ। ਇਹ ਹੀ ਅਸੀਂ ਮੰਗ ਚਾਹੁੰਦੇ ਹਾਂ, ਇਹ ਹੀ ਆਉਣ ਵਾਲੀ ਸਰਕਾਰ ਕੋਲ ਬੇਨਤੀ ਕਰਦੇ ਹਾਂ।
ਜੀ।
ਧੰਨਵਾਦ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜਸਮੇਲ ਸਿੰਘ ਹੈ ਜੀ।
ਜਸਮੇਲ ਜੀ, ਇਹ ਜਿਹੜੀ ਕੁਦਰਤੀ ਮਾਰ ਪਈ ਹੈ ਔਰ ਇਹਦੇ ਨਾਲ ਬਹੁਤ ਸਾਰਾ ਨੁਕਸਾਨ ਹੋ ਚੁੱਕਿਆ ਹੈ, ਹਾਲਾਂਕਿ ਕਈ ਸਾਲ ਲੱਗਣਗੇ ਸਾਡੇ ਜਿਹੜੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਖੜੇ ਹੋਣ ਲੱਗਿਆਂ, ਤੇ ਇਸ ਵਾਕਿਏ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਹਾਂਜੀ। ਵਾਕਿਆ ਨੂੰ ਇਹ ਹੈ ਕਿ ਮਾੜਾ ਹੀ ਹਾਲ ਹੈ ਕਿ ਉਹ ਅੱਗੇ ਜਿਹੜੇ ਡੁੰਮ ਪਹਿਲੇ ਪਏ ਨਾ, 37 ਸਾਲ ਹੋ ਗਏ ਉਹਨੂੰ ਪਹਿਲੇ ਹੜ੍ਹ ਨੂੰ, ਉਹ ਨਹੀਂ ਪੂਰੇ ਹੋਏ, ਉਹ ਨਹੀਂ ਪੂਰੇ ਹੋਏ ਤੇ ਹੁਣ ਇਹ ਕਿੰਨੇ ਬੰਨ੍ਹਣੇ ਇੰਨੇ ਨੇ। ਜਿੱਥੇ ਪਾੜ ਪੈ ਗਿਆ ਆ, ਜਿੱਥੇ ਪਾੜ ਪਿਆ ਨਾ ਉਹ ਤੇ ਆ ਇੱਥੇ 5-5, 6-6 ਕਿੱਲੇ ਜਿਹੜੇ ਡੂੰਘਾ ਲੈ ਗਿਆ। ਅੱਗੇ ਸਾਡੇ ਉੱਥੇ ਪੈਲੀਆਂ ਦੇ ਵੈਰੋਕੀ ਗਾਂਹ ਡੁੰਮ ਖਾਸਾਂ ਵਾਲੀ ਦੇ ਅਗਲੇ ਪਾਸੇ, ਉੱਥੇ 6 ਕਿੱਲਿਆਂ ਦਾ ਡੁੰਮ ਰੇਤਾ ਚਾੜ੍ਹਤੀ ਆ।
ਜੀ।
ਉਹ ਕਦੋਂ ਪੂਰੇ ਹੋਣਗੇ? ਉਹ ਕੌਣ ਕਰੇਗਾ ਹੁਣ? ਨਾ ਪਿਛਲੀ ਕਣਕ ਵੀ ਲੱਗ ਗਈ ਸਾਡੀ, ਗੋਭੀਆਂ ਵੀ ਗਈਆਂ, ਕਣਕ, ਦੋ ਫਸਲਾਂ ਸਾਡੀਆਂ ਉੱਡ ਗਈਆਂ ਜੀ।
ਵੀਰ ਜੀ, ਤੁਹਾਡੇ ਕੋਲ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਆਮ ਪਾਰਟੀ ਦਾ ਕੋਈ ਐਮਐਲਏ ਜਾਂ ਕੋਈ ਹੋਰ ਸੰਬੰਧਿਤ ਅਧਿਕਾਰੀ ਪਹੁੰਚੇ ਇੱਥੇ?
ਨਹੀਂ ਭਾਈ, ਉੱਥੇ ਸਾਡੇ ਨਹੀਂ ਹਜੇ ਤੱਕ ਕੋਈ ਨਹੀਂ ਆਇਆ। ਬਸ ਇੱਕ ਮੀਡੀਆ ਵਾਲੇ ਸਵੇਰੇ ਆਇਆ ਸੀ, ਉਹ ਸਾਨੂੰ ਮਿਲਿਆ ਤੇ ਕੋਈ ਨਹੀਂ ਆਇਆ ਹਲੇ ਤੱਕ। ਐਵੇਂ ਅਸੀਂ ਝੂਠ ਮਾਰੀਏ ਜਾਂ ਫਲਾਣਾ ਸਾਡੇ ਕੋਲ ਕੋਈ ਆਇਆ, ਕੋਈ ਪਾਰਟੀ ਨਹੀਂ ਆਈ ਸਾਡੇ ਕੋਲ। ਹਾਂ, ਬਾਕੀ ਆਪਣੇ ਜਿਹੜਾ ਮਾੜਾ ਮੋਟਾ ਆਪਣੇ ਪਰਿਵਾਰ ਨੂੰ ਲਈ ਫਿਰਦੇ, ਆਪਣੇ ਸਿਰ ਤੇ ਲਈ ਫਿਰਦੇ ਹੁਣ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਕੋਲੋਂ?
ਮੰਗ ਤੇ ਇਹੀ ਕਰਦੇ ਆ ਵੀ ਜਿਹੜਾ ਹਾਲ ਹੈ ਨਾ, ਇਹਨੂੰ ਥੋੜਾ ਬਹੁਤਾ ਸੰਭਾਲਿਆ ਜਾਵੇ। ਚਲੋ ਪਾਣੀ ਵੱਝ ਜੇ ਕਿਸੇ ਤਰ੍ਹਾਂ ਤਾਂ ਫਿਰ ਰੋਕ ਹੋ ਜੇ ਤਾਂ ਫਿਰ, ਨਹੀਂ ਤੇ ਜਿੱਦਾਂ ਹੁਣ ਚੱਲ ਪਿਆ ਤੇ ਪਤਾ ਹੀ ਕੋਈ ਨਹੀਂ ਵੀ ਵਹਿਣ ਪੈ ਜਾਣਾ ਕਿ ਦਰਿਆ ਬਣ ਜਾਣਾ ਵੀ। ਇਹ ਮੁਸ਼ਕਲ ਆ।
ਸੋ ਅਸੀਂ Azad Lok Channel ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਰਾਵੀ ਦਰਿਆ ਤੋਂ ਜਿਹੜਾ ਧੁੱਸੀ ਨੂੰ ਦੋ ਜਗ੍ਹਾ ਤੋਂ ਜਿਹੜਾ ਉਹ ਮਾਰ ਪਈ ਸੀ ਤੇ ਉਸ ਮਾਰ ਦੇ ਹੇਠ ਜਿਹੜੇ ਆਸ-ਪਾਸ ਦੇ ਪਿੰਡ ਆਏ, ਉਹ ਸਾਹਮਣੇ ਬਿਲਕੁਲ ਜਿਹੜਾ ਕੋਰੀਡੋਰ ਜਿਹੜਾ ਉਹ ਨਜ਼ਰ ਆਉਂਦਾ ਹੈ। ਸੋ ਇੱਥੇ ਹੋਰ ਵੀ ਜਿਹੜੇ ਪਿੰਡ ਦੇ ਵਸਨੀਕ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਜਿਨ੍ਹਾਂ ਨੇ ਇਹ ਚੀਜ਼ਾਂ ਸਾਰੀਆਂ ਦੇਖੀਆਂ ਨੇ, ਹੰਢਾਈਆਂ ਨੇ। ਦਿਨਾਂ 'ਚ ਸਾਰੇ ਦੇਖੇ ਹੜ੍ਹ ਦੇ ਹਾਲਾਤ ਸੀ। ਕੋਈ ਮਦਦ ਵਾਸਤੇ ਪਹੁੰਚੇ ਤੁਹਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਜਾਂ ਸਰਕਾਰੀ ਕਿਸੇ ਵੀ ਤਰ੍ਹਾਂ ਦਾ ਕੋਈ ਅਮਲਾ?
ਨਹੀਂ ਪਹੁੰਚੇ ਜੀ, ਨਹੀਂ ਪਹੁੰਚੇ ਜੀ ਅਜੇ ਤੱਕ। ਅਸੀਂ ਇਸ ਤਰ੍ਹਾਂ ਹੀ ਧੱਕੇ ਖਾਣ ਡਏ ਆ, ਕਦੀ ਕਿਤੇ ਕਦੀ ਕਿਤੇ। ਜਦੋਂ ਕੋਈ ਟਰਾਲੀ ਆਉਂਦੀ, ਉਹ ਵੀ ਗਾਂਹ ਲੈ ਜਾਂਦੇ ਆ ਤੇ ਅਸੀਂ ਇੱਥੋਂ ਫੇਰ ਪਿੱਛੋਂ ਮੁੜ ਜਾਂਦੇ ਆ। ਆਹ ਵੇਖੋ ਸਾਹਮਣੇ ਪੱਖੋਕੇ ਟਾਹਲੀ ਸਾਹਿਬ ਆ ਇਹ ਪਿੰਡ, ਜਿੱਥੋਂ ਇਹ ਧੁੱਸੀ ਟੁੱਟੀ ਆ ਤੇ ਸਾਹਮਣੇ ਸੁੱਟ ਗਈ ਆ। ਤੇ ਵੇਖੋ ਜਾ ਕੇ ਘਰਾਂ 'ਚ, ਤੁਸੀਂ ਜਾਣਾ ਹੀ ਆ ਹੁਣ ਤੁਸੀਂ।
ਜੀ।
ਵੇਖਿਓ ਜਾ ਕੇ ਘਰਾਂ 'ਚ ਨੁਕਸਾਨ, ਕੋਈ ਦਾ ਬੈੱਡ ਨਹੀਂ ਬਚਿਆ, ਪਾਉਣ ਵਾਲੇ ਕੱਪੜੇ ਨਹੀਂ ਬਚੇ, ਕੋਈ ਚੀਜ਼ ਨਹੀਂ ਬਚੀ, ਨਾ ਗਰੀਬਾਂ ਦੀ ਬਚੀ ਤੇ ਨਾ ਸਰਦਾਰਾਂ ਦੀ ਬਚੀ ਆ। ਤੇ ਸਾਰੇ ਆਪਾਂ ਇੱਕੋ ਜਿਹੇ ਆ। ਤੇ ਮੈਂ ਇਹੋ ਆ ਸਾਡੇ ਵੀ ਚਲੋ ਸਰਕਾਰ ਸਾਨੂੰ ਕੁਛ ਨਾ ਕੁਛ ਦੇ, ਜਿਹੜਾ ਅਸੀਂ ਟਾਈਮ ਪਾਸ ਕਰ ਸਕੀਏ।
ਜੀ।
ਹਾਂਜੀ, ਬੱਚੇ ਵੀ ਸਾਡੇ ਫੌਜਾਂ ਨੇ ਕੱਢੇ ਆ, ਆਰਮੀ ਨੇ ਕੱਢੇ ਆ ਮਛੂਇਆਂ ਦੇ ਉੱਤੇ ਛੋਟੇ ਬੱਚੇ।
ਇੰਨੇ ਦਿਨ ਫਿਰ ਜਿਹੜੇ ਸੀ ਉਹ ਕਿਵੇਂ ਕੱਟੇ ਤੁਸੀਂ? ਬਿਨਾਂ ਪੀਣ ਵਾਲੇ ਪਾਣੀ ਤੋਂ, ਬਿਨਾਂ ਰੋਟੀ ਤੋਂ ਕਿਵੇਂ ਗੁਜ਼ਾਰਾ ਹੋਇਆ ਫਿਰ?
ਇਸ ਤਰ੍ਹਾਂ ਹੀ ਟਾਈਮ ਪਾਸ ਕਰਦੇ ਰਹੇ ਆ ਜੀ। ਜੋ ਕੋਈ ਆ ਗਿਆ ਸੇਵਾ ਕਰਨ ਕੋਈ ਆਉਂਦਾ, ਪਾਣੀ ਦੇ ਜਾਂਦਾ, ਉਹ ਪੀ ਪਾ ਕੇ ਗੁਜ਼ਾਰਾ ਕਰਦੇ ਆ।
ਜੀ।
ਕੋਈ ਖਾਣਾ ਦੇ ਜਾਂਦਾ, ਲੰਗਰ ਆ ਜਾਂਦਾ, ਬਸ ਇਸ ਤਰ੍ਹਾਂ ਹੀ ਕਰਦੇ ਗੁਜ਼ਾਰਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਜੀ ਮੰਗ ਇਹੋ ਕਰਨੇ ਆ ਵੀ ਇੱਕ ਆਹ ਧੁੱਸੀ ਬੰਨ੍ਹ ਵੱਜਣਾ ਚਾਹੀਦਾ ਤੇ ਇੱਥੇ ਪੁਲ ਵੱਜਣਾ ਚਾਹੀਦਾ ਜਿਹੜਾ ਸਾਨੂੰ ਆਹ ਮਾਰਨ ਡਿਆ ਵਾ। ਇੱਥੇ ਵੇਖ ਲਓ, ਇੱਕ ਟਿੱਪ ਪਾਣੀ ਨਹੀਂ ਗਿਆ ਸ਼ਹਿਰ ਦੇ ਵਿੱਚ ਤੇ ਇਹਨੇ ਸਾਨੂੰ ਪਿੰਡਾਂ ਨੂੰ ਆ ਜਿੰਨੇ ਵੀ ਪਿੰਡ ਆ, ਵੈਰੋਗੀ, ਪੱਲੇ ਨਗਲੇ ਤੇ ਸਾਰੇ ਪਿੰਡ ਚ ਬਾਰੇ ਗੋਭੀ 2-2 3-3 ਲੱਖ ਰੁਪਈਆ ਵੱਟਦੇ ਨੇ ਤੇ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਇਹ ਇੱਕ ਤਰ੍ਹਾਂ ਚ ਬਾਰੇ ਉੱਠਣਗੇ, ਇਹ ਨਹੀਂ ਉੱਠ ਸਕਦੇ, ਨਾ ਗਰੀਬ ਹੀ ਉੱਠ ਸਕਦਾ ਤੇ ਨਾ ਇਹ ਉੱਠ ਸਕਦੇ।
ਜੀ।
ਹਾਂਜੀ, ਤੇ ਸਾਡਾ ਇਹੋ ਹੀ ਆ ਵੀ ਸਰਕਾਰ ਵੱਧ ਤੋਂ ਵੱਧ ਜੋ ਨੁਕਸਾਨ ਹੋਇਆ ਸਾਨੂੰ ਦੇਣਾ ਚਾਹੀਦਾ।
ਜੀ।
ਤੇ ਅਸੀਂ ਉਹਦਾ ਧੰਨਵਾਦ ਕਰਨੇ ਆ, ਸੋ ਰਲ ਮਿਲ ਕੇ ਟਾਈਮ ਪਾਸ ਹੋਏ।
ਹਾਂਜੀ ਵੀਰ ਜੀ, ਕੀ ਨਾਮ ਹੈ?
ਸੁਖਵਿੰਦਰ ਸਿੰਘ।
ਸੁਖਵਿੰਦਰ ਜੀ, ਜੋ ਹਾਲਾਤ ਬਣੇ ਨੇ ਇਸ ਵੇਲੇ ਪੰਜਾਬ ਦੇ, ਹਾਲਾਂਕਿ ਚਲੋ ਗੁਰੂ ਨਾਨਕ ਦੀ ਧਰਤੀ ਤੇ ਆ, ਤੇ ਇਸ ਵੇਲੇ ਥੋੜਾ ਜਿਹਾ ਬਾਬੇ ਨਾਨਕ ਦੀ ਕਿਰਪਾ ਹੋਈ ਹੈ ਕਿ ਪਾਣੀ ਦਾ ਪੱਧਰ ਘਟਿਆ ਹੈ, ਪਰ ਖਤਰਾ ਅਜੇ ਵੀ ਉਵੇਂ ਦਾ ਉਵੇਂ ਨਜ਼ਰ ਆਉਂਦਾ।
ਹੀ ਆ ਰਿਹਾ, ਬਿਲਕੁਲ ਉਦਾਂ ਆ ਰਿਹਾ ਜੀ। ਸਾਰੇ ਹਾਲਾਤ ਇਦਾਂ ਦੇ ਆ ਵੀ ਜਿਹੜੀ ਕੁਦਰਤੀ ਮਾਰ ਪਈ ਆ ਨਾ, ਕਈ ਥਾਂ ਤੇ ਇਦਾਂ ਦੇ ਨੇ ਵੀ ਜਿੱਥੋਂ 4-4 ਦਿਨ ਲੋਕ ਕੋਠਿਆਂ ਤੋਂ ਨਹੀਂ ਉਤਰੇ। ਜੀ। ਕੋਈ ਉੱਥੇ ਮਸੂਆ ਨਹੀਂ ਗਿਆ, ਕੋਈ ਬੰਦਾ ਨਹੀਂ ਪਹੁੰਚਿਆ। ਅਜੇ ਮੀਡੀਆ ਦਾ ਬੜਾ ਧੰਨਵਾਦ ਆ ਵੀ ਜਿਹੜਾ ਉੱਥੋਂ ਤੱਕ ਪਹੁੰਚਿਆ। ਸਾਡੇ ਉਧਰ ਦਰੰਗਲਾ ਬੈਲਟ ਜਿਹੜੀ ਆ ਨਾ, 4 ਦਿਨ ਬੰਦਾ ਉੱਥੇ ਰਿਹਾ, ਐਸਡੀਐਮ, ਡੀਸੀ ਤੱਕ ਵੀ ਫੋਨ ਕੀਤੇ, ਪਰ ਕਿਸੇ ਨੇ ਬੰਦਾ ਨਹੀਂ ਲਾਹਿਆ ਉੱਥੋਂ। ਜੀ। ਇਹ ਹਾਲਾਤ ਆ। ਆ ਜਾ ਕੇ ਸਰਕਾਰਾਂ ਨੂੰ ਬੇਨਤੀ ਕਰਨੀ ਆ।
ਵੀਰ ਜੀ, ਤੁਸੀਂ ਗੱਲ ਕਰ ਰਹੇ 4 ਦਿਨ ਬੰਦਾ ਰਿਹਾ, ਪਰ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਫੇਸਬੁੱਕ ਦੇ ਉੱਤੇ ਜਾਂ ਕੁਝ ਨਿਊਜ਼ ਚੈਨਲਾਂ ਦੇ ਉੱਤੇ ਤੇ ਇੰਜ ਦਿਖਾਇਆ ਜਾ ਰਿਹਾ, ਮੰਤਰੀ ਸਾਹਿਬ, ਪੰਜਾਬ ਸਰਕਾਰ ਐ ਕਰਦੀ ਕਿ ਪਤਾ ਨਹੀਂ ਅਸੀਂ ਕੀ ਕੁਝ ਕੀਤਾ ਹੈ।
ਹੈਲੀਕਾਪਟਰ ਤੇ 5-5 ਰੁਪਏ ਵਾਲੇ ਬਿਸਕੁਟ ਸੁੱਟੇ ਉਹਨਾਂ ਨੇ, ਜਿੱਦਾਂ ਮੰਗਤਿਆਂ ਨੂੰ ਨਹੀਂ ਪਾਉਂਦੇ, ਮੰਗਤਿਆਂ ਦੇ ਵੀ ਹੱਥ 'ਚ ਫੜਾਉਂਦੇ ਆ, ਇਹ ਤੇ ਉੱਤੋਂ ਸੁੱਟਿਆ ਵੀ ਜੇ ਕੋਈ
ਬੰਦੇ ਮਰੇ ਦਾ ਭੰਡਾਰ ਪਾਉਂਦੇ ਆ।
ਬਿਲਕੁਲ, ਬਿਲਕੁਲ। ਇਹ ਹਾਲਾਤ ਹੋਇਆ ਮਾਨ ਸਰਕਾਰ ਨੇ ਕੀਤਾ।
ਜੀ।
ਅੱਗੇ ਤੁਸੀਂ ਵੇਖ ਲਓ ਹੁਣ ਸਾਰੇ ਹਾਲਾਤ ਕਿੱਦਾਂ ਦੇ ਬਣਦੇ ਆ।
ਜੀ।
ਲੋਕਾਂ ਨੂੰ 10-10 ਸਾਲ ਹੋਸ਼ ਨਹੀਂ ਆਣੀ।
ਬਿਲਕੁਲ, ਬਿਲਕੁਲ।
ਇਹ ਬਾਬਾ ਸ੍ਰੀ ਚੰਦ ਦਾ ਸਥਾਨ ਆ ਪੱਖੋਕੇ, 6.5 ਫੁੱਟ ਪਾਣੀ ਰਿਹਾ ਉੱਥੇ, ਹਿਸਾਬ ਲਾ ਲਓ। ਇੱਕ ਮਹਾਰਾਜ ਦਾ ਪ੍ਰਕਾਸ਼, ਪਤਾ ਨਹੀਂ ਕਿੱਦਾਂ ਉਹਦੀ ਕਿਰਪਾ ਹੋਈ ਤੇ ਬਚਿਆ, ਨਹੀਂ ਤੇ ਕੋਈ ਹਾਲਾਤ ਨਹੀਂ।
ਉੱਥੇ ਗਏ ਸੀ।
ਹਾਂ।
ਬਾਬਾ ਇਕੱਲੇ ਨੇ।
ਜਿਵੇਂ ਤੁਸੀਂ ਗੱਲ ਕੀਤੀ ਆ ਕਿ ਬਾਬਾ ਸ਼੍ਰੀ ਚੰਦ ਜੀ ਦਾ ਉਹ ਇਹ ਅਸਥਾਨ ਹੈ ਤੇ ਅੱਜ ਜਿਹੜਾ ਇਹ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਉਹ ਜਨਮ ਦਿਹਾੜਾ ਵੀ ਹੈ, ਤੇ ਸ਼ਾਇਦ ਬਾਬਾ ਜੀ ਦੀ ਕਿਰਪਾ ਹੋਈ ਹੈ ਕਿ ਪਾਣੀ ਦਾ ਪੱਧਰ ਜਿਹੜਾ ਘਟਿਆ ਹੈ।
ਹੋਈ ਆ। ਵੇਖੋ ਜਿੱਦਾਂ ਦਾ ਮਹਾਰਾਜ ਦਾ ਸਥਾਨ ਤੇ ਜਿੱਦਾਂ ਉਹਨੇ ਦੱਸਿਆ ਨਾ ਮੈਨੂੰ ਵੀ ਇੱਕ ਪਰਸੱਤੀ ਸੀ, ਉਹਦੇ ਉੱਤੇ ਤਿੰਨ ਗੁਰੂ ਗ੍ਰੰਥ ਸਾਹਿਬ ਰੱਖੇ।
ਏਦਾਂ ਹੀ, ਏਦਾਂ ਹੀ।
ਤੇ ਕਹਿੰਦਾ ਮੇਰਾ ਰੋਣ ਨਿਕਲਦਾ ਸੀ ਵੀ ਕਿਤੇ ਮਹਾਰਾਜ ਤੇ ਕਿਤੇ ਕੋਈ ਗੱਲਬਾਤ ਹੋ ਗਈ ਨਾ ਤੇ ਸਿੱਖਾਂ ਨੇ ਕੁੱਟ-ਕੁੱਟ ਮਾਰ ਦੇਣਾ ਮੈਨੂੰ ਵੀ ਤੂੰ ਬੇਅਦਬੀ ਕੀਤੀ ਆ।
ਏਦਾਂ ਹੀ, ਏਦਾਂ ਹੀ।
ਪਰ ਉਹਦੇ ਬੇਵਸੀ ਸੀ ਵਿਚਾਰੇ ਦੀ।
ਜੀ।
ਇੱਥੋਂ ਤੱਕ ਹਾਲਾਤ ਹੋ ਗਏ ਆ।
ਸਾਰੇ ਪੱਖੋਕਿਆਂ ਦੇ ਨੌਜਵਾਨ ਇੱਥੇ ਸੀ।
ਤੇ ਮਹਾਰਾਜ ਤੇ ਅੱਗੇ ਅਰਦਾਸ ਕਰਨੇ ਵੀ ਅੱਗੇ ਕੋਈ ਮਿਹਰ ਰਵੇ।
ਜੀ।
ਨਹੀਂ ਤੇ ਜਿੱਦਾਂ ਅਜੇ ਕੋਈ ਹਾਲਾਤ ਨਹੀਂ ਦਿਸਣ ਡੇ ਚ।
ਜੀ। ਸਾਡੇ ਨਾਲ ਹੋਰ ਵੀ ਨੇ ਜਿਹੜੇ, ਬਾਬਾ ਜੀ, ਪਿੰਡ ਪੱਖੋਕੇ ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ ਹੈ ਇੱਥੇ, ਤੁਸੀਂ ਵੀ ਉੱਥੋਂ ਦੇ ਵਸਨੀਕ ਹੋ, ਕੀ ਹਾਲਾਤ ਨੇ ਹੁਣ?
ਹੁਣ ਤੇ ਮਹਾਰਾਜ ਉਹਨਾਂ ਨੇ ਅੱਜ ਬਾਬਾ ਸ਼੍ਰੀ ਚੰਦ ਦਾ ਜਨਮ ਦਿਹਾੜਾ ਆ, ਛੋਟੇ ਛੋਟੇ ਬੱਚਿਆਂ ਨੇ ਗੁਰਦੁਆਰੇ ਦੀ ਸੇਵਾ ਕੀਤੀ, ਉਹ ਗਾਰਾ ਸਾਰਾ ਕੱਢਿਆ, ਬੜੀ ਮਿਹਨਤ ਕੱਲ੍ਹ ਦੀ ਉਹਨਾਂ ਕੀਤੀ ਕਰਕੇ ਤੇ ਉਹ ਕੀਤਾ, ਤਾਂ ਕਿ ਇਹ ਵੀਰ ਜੀ ਦੱਸਣ ਡੇ ਆ ਤੇ ਮਹਾਰਾਜ ਜੀ ਜਿਹੜਾ ਸਰੂਪ ਸੀ ਸੱਤੀ ਤੇ ਧਰਿਆ, ਕਿਉਂਕਿ ਉਹ ਬਾਬਾ ਇਕੱਲਾ ਸੀ, ਸਾਰਾ ਪਿੰਡ ਦੇ ਨੌਜਵਾਨ ਧੁੱਸੀ ਬੰਨ੍ਹ 'ਚ ਗਏ ਸੀ। ਬਾਬੇ ਇਕੱਲੇ ਨੇ ਇੰਨੀ ਬੜੀ ਕਰਤੀ ਵੀ ਤਾਂ ਉੱਪਰ ਰੱਖ ਕੇ, ਯਾਨੀ ਕਿ ਉਹ ਬਾਬੇ ਦੇ ਖੁਦ ਪੰਜ ਛੇ ਡੰਗਰ ਰੁੜ੍ਹ ਗਏ ਆ, ਉਹਨੇ ਡੰਗਰਾਂ ਵੱਲ ਨਹੀਂ ਵੇਖਿਆ। ਉਹ ਮਹਾਰਾਜ ਦੇ ਬੀੜਾਂ ਤਾਂਹ ਕਰਤੀਆਂ, ਕੋਈ ਰੁਮਾਲੇ ਤਾਂਹ ਕਰਤੇ, ਜੋ ਵੀ ਹੋਇਆ ਕਰਕੇ ਤਾਂ ਆਪ ਉਹ ਫਿਰ ਉੱਪਰ ਆ ਗਿਆ। ਬਾਕੀ ਉਹਦਾ ਵੀ ਦਾਣਾ ਪੱਕਾ ਰੁੜ੍ਹ ਕੇ ਡਰੰਮਾਂ ਦੇ ਵਿੱਚ ਚਲ ਗਿਆ। ਹਾਲਾਤ ਬਹੁਤ ਮਾੜੇ ਆ। ਮੈਂ ਤੇ ਇਹ ਚਾਹੁੰਦਾ ਵੀ ਗੌਰਮੈਂਟ ਨੇ ਇਹ ਸਾਡੇ ਨਾਲ ਮਤਲਬ ਹੜ੍ਹ ਪੀੜਤ ਕੀਤੀ ਆ ਤੇ ਜਾਂ ਸਾਨੂੰ ਖੁਦ ਫੜ ਕੇ ਧੌਣੋਂ ਡੁੱਬਿਆ ਆ। ਅਸੀਂ ਇਹ ਸਮਝੀਏ ਜਾਂ ਸਮਝੀਏ ਵੀ ਕੁਦਰਤ ਦੀ ਮਾਰ ਵੱਜੀ ਆ।
ਜੀ।
ਸਾਨੂੰ ਖੁਦ ਪਤਾ ਨਹੀਂ, ਜੇਕਰ ਕੁਦਰਤ ਦੀ ਮਾਰ ਵੱਜਦੀ ਹੋਏ ਤੇ ਗੌਰਮੈਂਟ ਪਹਿਲਾਂ ਸਹਾਇਤਾ ਕਰਨ ਨੂੰ ਤਿਆਰ ਹੁੰਦੀ ਆ, ਚੱਕਦਮ ਤੇ ਸਾਰਾ ਕੁਝ ਹੋ ਗਿਆ। ਤੇ ਇਸ ਕਰਕੇ ਗੌਰਮੈਂਟ ਕੋਲ ਵੀ ਅਸੀਂ ਮੰਗਦੇ ਆ।
ਸਰ, ਇੱਕ ਨਾ ਪਸ਼ੂਆਂ ਦੀ ਬੜੀ ਪ੍ਰੋਬਲਮ ਆ, ਪਸ਼ੂਆਂ ਤੱਕ ਪੱਠਾ ਨਹੀਂ ਪਹੁੰਚਣ ਡਿਆ ਕੋਈ ਵੀ।
ਜੀ।
ਰਾਸ਼ਨ ਭਾਵੇਂ ਘੱਟ ਵੀ ਆ ਜੇ ਨਾ, ਤੇ ਤੂੜੀ ਦਾ, ਕੋਈ ਫੀਡ ਦਾ, ਚੋਖਰ ਦਾ, ਇਹਦਾ ਅਰੇਂਜ ਹੋਣਾ ਚਾਹੀਦਾ ਵੱਧ ਤੋਂ ਵੱਧ।
ਜੀ।
ਕਿਉਂਕਿ ਡੰਗਰਾਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਆ।
ਜੀ। ਸੋ ਸਮਾਜ ਸੇਵੀ ਸੰਸਥਾਵਾਂ ਨੂੰ, ਜਿੱਦਾਂ ਵੀਰ ਜੀ ਨੇ ਕਿਹਾ ਹੈ, ਬੇਨਤੀ ਹੈ ਕਿ ਜਿਹੜੇ ਕੋਰੀਡੋਰ ਦੇ ਇਲਾਕੇ ਦੇ ਏਰੀਏ ਨੇ, ਇੱਧਰਲੀ ਸਾਈਡ ਜਿਹੜਾ ਡੇਰਾ ਬਾਬਾ ਨਾਨਕ ਜਾਂ ਜਿੱਥੇ ਜਿੱਥੇ ਵੀ ਜਿਹੜੇ ਹੜ੍ਹਾਂ ਨੇ ਮਾਰ ਮਾਰੀ ਹੈ, ਖਾਸ ਕਰਕੇ ਬੇਜ਼ੁਬਾਨ ਜਾਨਵਰਾਂ ਦੇ ਲਈ, ਡੰਗਰਾਂ ਦੇ ਲਈ ਜਿਹੜਾ ਪਸ਼ੂਆਂ ਦੇ ਚਾਰੇ ਦਾ ਜਿਹੜਾ ਉਹ ਜ਼ਰੂਰ ਸੇਵਾ ਕਰੋ, ਤਾਂ ਜੋ ਜਿਹੜੇ ਬੇਜ਼ੁਬਾਨੇ ਨੇ ਉਹਨਾਂ ਦੀ ਵੀ ਜਾਨ ਬਚ ਸਕੇ, ਉਹਨਾਂ ਦਾ ਜਿਹੜਾ ਉਹਨਾਂ ਨੂੰ ਪੁੱਜਦਾ ਜਿਹੜਾ ਚਾਰਾ ਹੈ ਉਹ ਮੁਹੱਈਆ ਹੋ ਸਕੇ।
ਤੁਰੇ ਵੀ ਹੋ ਗਏ ਗਾਂਹ ਵੀ ਨਾਲ
ਤੁਸੀਂ ਇੱਕ ਹੋਰ ਗੱਲ ਦੱਸ ਰਹੇ ਸੀ ਕਿ ਰਾਸ਼ਨ ਨੂੰ ਲੈ ਕੇ ਕੋਈ ਤੁਹਾਡੇ ਇੱਥੇ ਜਿਹੜਾ ਰੌਲਾ ਪਿਆ ਹੈ।
ਉਹ ਮਹਾਰਾਜ, ਅਸੀਂ ਇਹ ਦੱਸਣੇ ਆ ਵੀ ਕੁਝ ਲੋਕਾਂ ਨੇ ਵੀਡੀਓ ਚਾੜਤੀ ਵੀ ਡੇਰਾ ਬਾਬਾ ਨਾਨਕ 'ਚ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਠੀਕ ਨਹੀਂ ਹੋਇਆ, ਜਿੱਥੇ ਨਹੀਂ ਪਾਣੀ ਚੜਿਆ ਉਹ ਨੁਕਸਾਨ ਤੇ ਠੀਕ ਨਹੀਂ ਹੋਇਆ, ਕਿਉਂਕਿ ਪਸ਼ੂਆਂ ਦਾ ਚਾਰਾ ਉਹਨਾਂ ਸਾਂਭ ਲਿਆ। ਬਾਕੀ ਠੀਕ ਅਗਲੇ ਬਾਹਰ ਫਸਲਾਂ ਤੇ ਡੁੱਬ ਗਈਆਂ ਨਾ ਉਹਨਾਂ ਦੀਆਂ, ਆਉਣ ਵਾਲਾ ਉਹਨਾਂ ਦਾ ਜਿਹੜਾ ਸਿਲਸਿਲਾ ਉਹ ਤਾਂ ਨਹੀਂ ਨਾ ਚੱਲਣਾ। ਇਸ ਕਰਕੇ ਉਹਨਾਂ ਲੋਕਾਂ ਨੇ ਜਾਣ ਕੇ ਇਹੋ ਜਿਹੀਆਂ ਵੀਡੀਓ ਚਾੜੀਆਂ ਵੀ ਜਿੱਥੇ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਤਾਂ ਸਾਡਾ ਫਸਲ ਦੇ ਸਿਰ ਤੇ ਆ, ਸਾਡੀ ਸਰਦਾਰੀ ਤੇ ਫਸਲ ਦੇ ਸਿਰ ਤੇ ਆ। ਫਸਲ ਚਲ ਗਈ ਤਾਂ ਸਾਡਾ ਸਾਰਾ ਕੁਝ ਚਲ ਗਿਆ। ਆਉਣ ਵਾਲੇ ਸਮੇਂ 'ਚ ਅਸੀਂ ਕਿਸੇ ਜੋਗੇ ਵੀ ਨਹੀਂ ਰਹੇ। ਆ ਰੋਡ ਤੇ ਵੇਖਣ ਦੇ ਅਸੀਂ 4-5 ਦਿਨ ਤੋਂ ਇਦਾਂ ਜਿੱਦਾਂ ਗੁਰਦੁਆਰੇ ਪਿੰਗਲੇ ਲੋਕ, ਭਿਖਾਰੀ ਲੋਕ ਮੰਗਦੇ ਫਿਰਦੇ ਆ, ਇਦਾਂ ਮੰਗਦੇ ਫਿਰਦੇ ਆ। ਤੂੜੀ ਵੀ ਮੰਗਦੇ ਫਿਰਦੇ ਆ ਔਰ ਚਾਰ ਵੀ ਮੰਗਦੇ ਫਿਰਦੇ ਆ। ਮੈਂ ਵੀਡੀਓ ਦਰਬਾਰ ਸਾਹਿਬ ਬਣਾਈ, ਜਿਹੜੇ ਲੋਕ ਉਹ ਵੀਡੀਓ ਉਹਨਾਂ ਨੇ ਸ਼ੇਅਰ ਕੀਤੀ ਸੀ, ਉਹੋ ਹੀ ਲੋਕ ਹਾਥੀ ਲੈ ਕੇ ਤੇ ਚਾਰ ਦੇ ਟਰੱਕ ਦੇ ਦੁਆਲੇ ਨੱਠੇ ਫਿਰਦੇ ਕਿ ਮੈਨੂੰ ਮਿਲ ਜੇ, ਮੈਨੂੰ ਮਿਲ ਜੇ। ਇਹੋ ਜਿਹੇ ਲੋਕਾਂ ਨੂੰ ਤੁਸੀਂ ਉਦੋਂ ਹੀ ਸਮਝੋ ਵੀ ਅਸੀਂ ਖੁਦ ਸਾਰਾ ਕੁਝ ਵੇਖ ਕੇ ਆਏ ਤੇ ਤੁਸੀਂ ਕਿਉਂ ਗਲਤ ਵੀਡੀਓ ਚਾੜਦੇ ਜੇ?
ਜੀ।
ਜਿਹੜਾ ਨੁਕਸਾਨ ਹੋਇਆ, ਜਿਨ੍ਹਾਂ ਦੇ ਪਸ਼ੂ ਭੁੱਖੇ ਰਹੇ, ਉਹ ਮੰਗਣ ਦੇ ਨੇ ਤੇ ਤੁਸੀਂ ਆਂਦੇ ਕੁਝ ਬਣਿਆ ਨਹੀਂ, ਕੁਝ ਹੈ ਨਹੀਂ।
ਜੀ ਬਿਲਕੁਲ ਵੀਰ ਜੀ, ਜਿੱਦਾਂ ਇਹਨਾਂ ਨੇ ਗੱਲ ਕਹੀ ਹੈ ਕਿ ਹਾਲਾਤ ਇਹੋ ਜਿਹੇ ਬਣ ਗਏ ਕਿ ਜਿਹੜੇ ਚੰਗੇ ਭਲੇ, ਚਾਹੇ ਉਹ ਕੋਈ ਵੀ ਹੋਵੇ, ਗਰੀਬ ਮਜ਼ਦੂਰ ਹੀ ਕਿਉਂ ਨਾ ਹੋਵੇ, ਸਰਦਾਰ ਤੇ ਸਰਦਾਰ ਹੀ ਹੁੰਦਾ ਹੈ, ਪਰ ਉਹ ਵੀ ਇਹੋ ਜਿਹੇ ਹਾਲਾਤ ਹੋ ਗਏ ਕਿ ਬਿਸਕੁਟਾਂ ਦੇ ਪੈਕਟ ਔਰ ਬ੍ਰੈਡਾਂ ਦੇ ਲਈ ਇੱਕ ਦੂਜੇ ਦੀ ਮਾਰੋ ਮਾਰ ਅਸੀਂ ਜਿੱਥੇ ਵੀ ਪਹੁੰਚਦੇ ਅਸੀਂ ਦੇਖ ਰਹੇ ਹਾਂ।
ਹਾਂ ਬਿਲਕੁਲ। ਮੇਰੀ ਤੇ ਬੇਨਤੀ ਇਹੋ ਹੀ ਆ ਵੀ ਸਰਵਾ ਕਰਕੇ ਰਾਸ਼ਨ ਰਸਤ ਜੋ ਵੀ ਦੇਣੀ ਆ ਨਾ, ਸਰਵਾ ਕਰੋ ਵੀ ਉੱਥੇ ਲੋੜਵੰਦ ਹੈਗੇ ਆ। ਨਜਾਇਜ਼ ਨਹੀਂ ਲੈਣਾ ਚਾਹੀਦਾ, ਨਜਾਇਜ਼ ਵਾਸਤੇ ਤੇ ਜ਼ਹਿਰ ਆ, ਕਿਉਂਕਿ ਲੋੜਵੰਦਾਂ ਵਾਸਤੇ ਆ। ਇਹ ਲੋਕਾਂ ਨੇ ਤੇ ਮਜ਼ਾਕ ਹੀ ਸਮਝ ਲਿਆ। ਕਈ ਲੋਕ ਤੇ ਇਦਾਂ ਦੇ ਇਨਸਾਨ ਆ ਜਿਹਨਾਂ ਚੋਖਰ ਵੀ ਲੈ ਕੇ ਤੇ ਦੂਜੇ ਥਾਂ ਵੇਚ ਦਿੱਤੀ ਆ।
ਜੀ।
ਇਦਾਂ ਦੇ ਹਾਲਾਤ ਨੇ।
ਤੇ ਜੇ ਸੰਸਥਾ ਨੂੰ ਵੀ ਬੇਨਤੀ ਹੈ ਵੀ ਜਿੱਥੇ ਵੀ ਤੁਸੀਂ ਜਾਣਾ, ਸਰਵਾ ਕਰੋ, ਮੀਡੀਆ ਨਾਲ ਤਾਲਮੇਲ ਕਰੋ ਉੱਥੇ ਵੀ ਉੱਥੇ ਜ਼ਰੂਰਤ ਹੈਗੀ ਹੈ ਕਿ ਨਹੀਂ।
ਜੀ।
ਤੇ ਕਈ ਵਿਚਾਰੇ ਪੱਕੇ ਥਾਂ ਲਈ ਜਾਣ ਡੇ ਆ, ਉਹ ਗਲਤ ਨਹੀਂ ਨਾ ਬਣਦੀ ਕੋਈ।
ਸੀਨੀਅਰ ਬੰਦਿਆਂ ਨੂੰ ਮਿਲੋ, ਆਪਣੇ ਪਿੰਡ ਦੇ ਮੁਖੀਆਂ ਬੰਦਿਆਂ ਨੂੰ ਮਿਲੋ, ਸੀਨੀਅਰ ਨੂੰ ਮਿਲੋ, ਲਿਸਟਾਂ ਬਣਾਓ।
ਹਾਂ, ਪਿੰਡ ਦਾ ਸਰਵਾ ਕਰੋ, ਜਿੱਥੇ ਲੋੜਵੰਦ ਆ ਉੱਥੇ ਦੇਣਾ ਜਾਵੇ।
ਜੀ। ਸੋ Azad Lok Channel ਵੱਲੋਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਤੱਕ ਜ਼ਰੂਰ ਪਹੁੰਚ ਕਰੋ, ਔਰ ਇਹ ਨਹੀਂ ਕਿ ਹੁਣ ਪਾਣੀ ਦਾ ਪੱਧਰ ਘਟ ਜਾਵੇ ਤੇ ਉਸ ਤੋਂ ਬਾਅਦ ਇਹਨਾਂ ਦੀ ਸਾਰ ਨਾ ਲਈ ਜਾਵੇ। ਇਹਨਾਂ ਦੀ ਸਾਰ ਜ਼ਰੂਰ ਲਓ, ਕਿਉਂਕਿ ਇਹਨਾਂ ਨੂੰ ਉੱਠਣ ਲੱਗਿਆ ਅਜੇ ਸਮਾਂ ਲੱਗੇਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਕਰਤਾਰਪੁਰ ਕੋਰੀਡੋਰ ਤੋਂ ਤੁਸੀਂ ਦੇਖ ਰਹੇ ਹੋ Azad Lok Channel.